ਪਹਿਲੀ ਗੱਲ ਤਾਂ ਇੱਕ ਪਾਰਟੀ ਦਾ ਬਿਆਨ ਆ, ਕਿਸੇ ਉਸ ਨੁਮਾਇੰਦੇ ਦਾ ਬਿਆਨ ਨਹੀਂ ਆ। ਉਹ ਇੱਕ ਪਰਿਵਾਰ ਦੇ ਵਿੱਚ ਖੜ੍ਹ ਕੇ ਉਹਨਾਂ ਨੇ ਆਪਦੀ ਪਾਰਟੀ ਦੇ ਵਿੱਚ ਆਪਦੇ ਰੁੱਸੇ ਹੋਏ ਬੰਦਿਆਂ ਨੂੰ ਮਨਾਉਣ ਦੇ ਲਈ ਉਹ ਗੱਲ ਕਹੀ ਹੈ। 1 ਜੂਨ 2015 ਨੂੰ ਸਰੂਪ ਚੋਰੀ ਹੋਣੇ, 4 ਮਹੀਨੇ ਸਰੂਪ ਲੱਭਣੇ ਹੀ ਨਾ, ਐਡੀ ਕੁਤਾਹੀ ਰਹਿਣੀ, ਨਲਾਇਕੀ ਰਹਿਣੀ, ਸਰੂਪ ਲੱਭਣ ਤੋਂ ਬਾਅਦ ਉਹਦੀ ਬੇਅਦਬੀ ਉਹਨਾਂ ਲੋਕਾਂ ਨੇ ਕੀਤੀ, ਉਹਨਾਂ ਦੇ ਜਿਨ੍ਹਾਂ ਦੇ ਕੋਲੇ ਸਰੂਪ ਆ, ਉਹ ਤਾਂ ਕੀ ਲੱਭਣੇ ਸੀ, ਉਹਨਾਂ ਦੀ ਬੇਅਦਬੀ ਦੇ ਉੱਤੇ ਵੀ ਨਹੀਂ ਬੋਲੇ। ਬੇਅਦਬੀ ਤੋਂ ਬਾਅਦ ਵੱਡਾ ਇਕੱਠ ਹੋਇਆ ਸਿੱਖ ਸੰਗਤਾਂ, ਜਿੱਥੇ ਗੁਰੂ ਸਾਹਿਬ ਨੇ ਦਰਜਾ ਦਿੱਤਾ ਸੰਗਤ ਨੂੰ 21 ਵਿਸਵੇ ਦਾ, ਜੇ 20 ਵਿਸਵੇ ਗੁਰੂ ਆ ਤੇ 21 ਵਿਸਵੇ ਦਾ ਸੰਗਤ ਨੂੰ ਦਰਜਾ ਦਿੱਤਾ, ਤੇ ਉਸ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚੱਲੀਆਂ। ਇਹਨਾਂ ਦੇ ਹੀ ਪਾਰਟੀ ਦੇ ਮੈਨੂੰ ਲੱਗਦਾ ਸੁੱਚਾ ਸਿੰਘ ਲੰਗਾਹ, ਜਿਨ੍ਹਾਂ ਨੂੰ ਸਜ਼ਾ ਲਾਈ ਸੀ Akal Takht ਸਾਹਿਬ ਤੇ, ਇਹਨਾਂ ਨੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਹੋਇਆ ਨਾ, ਪਾਰਟੀ ਚੋਂ ਕੱਢ ਕੇ Akal Takht ਸਾਹਿਬ ਦੇ ਸਨਮੁਖ ਪੇਸ਼ ਕੀਤਾ, ਉੱਥੇ ਖੜੇ ਇੱਕ ਨਿਮਾਣੇ ਸਿੱਖ ਵਜੋਂ ਖੜੇ, ਤੇ ਅੱਜ ਤੱਕ ਉਹ ਇਹਨਾਂ ਦੀ ਪਾਰਟੀ ਚੋਂ ਬਾਹਰ ਨੇ। ਕਿਉਂ ਨੇ? ਕਿਉਂਕਿ ਉਹਨਾਂ ਨੇ ਗਲਤੀ ਕੀਤੀ ਆ, ਤੇ ਫਿਰ ਇਹਨਾਂ ਨੇ ਵੀ ਕੀਤੀ ਆ ਨਾ। ਕੱਲਾ ਇੰਨਾ ਕਹਿ ਦੇਣਾ ਕਿ ਬੇਅਦਬੀਆਂ ਹੋ ਗਈਆਂ, ਉਹਦੇ ਤੇ ਅਸੀਂ ਹੱਲ ਨਹੀਂ ਕੀਤਾ, ਅੱਗੇ ਕਰਾਂਗੇ, ਮਤਲਬ ਰਾਜਨੀਤੀ ਤਾਂ ਹੈਗੀ ਆ ਨਾ।
ਸ਼ਬਦਾਂ ਨਾਲ ਤੁਸੀਂ ਸਹਿਮਤ ਨਹੀਂ, ਜਿਵੇਂ ਉਹਨਾਂ ਨੇ ਕਿਹਾ ਕਿ ਸਾਡਾ ਰਾਜ ਸੀਗਾ, ਸਾਨੂੰ ਤਾਂ ਮੌਕਾ ਨਹੀਂ ਦਿੱਤਾ, ਸਾਡੇ ਤੇ ਇੰਨਾ ਕੁ ਪ੍ਰੈਸ਼ਰ ਪੈ ਗਿਆ ਕਿ ਸਾਨੂੰ ਜਿਹੜੀ ਜਾਂਚ ਹੈ ਸਾਡੇ ਤੋਂ ਛੁਡਾ ਕੇ ਸੀਬੀਆਈ ਨੂੰ ਦਵਾਤੀ।
ਸੀਬੀਆਈ ਕਿਹਦੇ ਅੰਡਰ ਆ ਬਾਈ? ਕੇਂਦਰ ਸਰਕਾਰ ਦੇ ਅੰਡਰ ਆ, ਤੇ ਅਕਾਲੀ ਭਾਜਪਾ ਦੀ ਸਰਕਾਰ ਆ, ਕੇਂਦਰ ਦੀ ਸਰਕਾਰ ਆ। ਮਾਫੀ ਕਿਹਦੀ? ਗੁਰੂ ਸਾਹਿਬ ਦੇ ਸਰੂਪ ਚੋਰੀ ਹੋਣ ਦੀ, ਕਿ ਮਾਫੀ ਸਿੱਖਾਂ ਨੂੰ ਕੁੱਟਣ ਦੀ, ਕਿ ਮਾਫੀ ਧਰਨਾ ਦੇ ਰਹੇ ਲੋਕਾਂ ਦੇ ਉੱਤੇ ਗੋਲੀਆਂ ਚਲਾਉਣ ਦੀ, ਕਿ ਮਾਫੀ ਚੌੜ ਸੰਧਵਾਂ ਨੂੰ ਗੋਲੀਆਂ ਮਾਰਨ ਦੀ? ਸਵਾਲ ਵੀ ਦੱਸੋ ਨਾ, ਸਾਤੋਂ ਗਲਤੀਆਂ ਕੀ ਹੋਈਆਂ? ਗਲਤੀਆਂ ਤੁਹਾਨੂੰ ਰੀਅਲਾਈਜ਼ ਨਹੀਂ ਹੋਈਆਂ, ਤੁਸੀਂ ਆਪਣੇ ਆਪ ਨੂੰ ਸਟੈਬਲਿਸ਼ ਕਰਨ ਵਾਸਤੇ ਇੱਕ ਮਾਫੀ ਦੀ ਗੱਲ ਕਰਤੀ ਕੱਲੀ।
Sukhbir Badal ਚਾਹਵੇ ਕਿ ਮੈਂ ਪੀੜਤ ਪਰਿਵਾਰਾਂ ਦੇ ਨਾਲ ਗੱਲਬਾਤ ਕਰਾਂ, ਤਾਂ ਤੁਸੀਂ ਤਿਆਰ ਹੋ ਗੱਲਬਾਤ ਕਰਨ ਦੇ ਨਾਲ ਉਹਨਾਂ ਦੇ ਨਾਲ?
ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਅਸੀਂ ਸਵਾਲ ਜਵਾਬ ਕਰ ਸਕਦੇ ਹਾਂ, ਸਾਨੂੰ ਤਾਂ ਕੋਈ ਇਤਰਾਜ਼ ਨਹੀਂਗਾ। ਪਰ ਗੱਲ ਇਹ ਆ ਬਾਈ, ਗੱਲਬਾਤ ਨਾਲ ਮਸਲਾ ਹੱਲ ਜਿਹੜੇ ਟਾਈਮ 'ਚ ਹੋਣਾ ਸੀ ਉਹ 'ਚ ਤਾਂ ਕੀਤਾ ਨਹੀਂ। ਸੱਪ ਲੰਘਣ ਤੋਂ ਬਾਅਦ ਲੀਹ ਕੁੱਟਣ ਦਾ ਕੀ ਫਾਇਦਾ?
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D5 channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਬੀਤੇ ਕੱਲ੍ਹ ਦੀ ਗੱਲ ਕਰੀਏ ਤਾਂ Sukhbir Singh Badal ਵੱਲੋਂ ਮੁਆਫੀ ਮੰਗੀ ਗਈ ਹੈ, ਕਿਉਂਕਿ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਉਹਨਾਂ ਵੱਲੋਂ ਸਥਾਪਨਾ ਦਿਵਸ ਮਨਾਇਆ ਗਿਆ ਸੀਗਾ। ਉਸ ਦੌਰਾਨ ਹੀ ਉਹਨਾਂ ਨੇ ਇਹ ਲਫ਼ਜ਼ ਕਹੇ ਨੇ ਕਿ ਜੇਕਰ ਉਹਨਾਂ ਦੇ ਰਾਜ ਦੇ ਵਿੱਚ ਬੇਅਦਬੀ ਹੋਈ ਹੈ ਤਾਂ ਉਹ ਮੁਆਫੀ ਮੰਗਦੇ ਨੇ। ਤਾਂ ਅਸੀਂ ਪੀੜਤ ਪਰਿਵਾਰ ਦਾ ਪੱਖ ਜਾਣਨ ਆਏ ਹਾਂ, ਤਾਂ Behbal Kalan Insaf Morcha ਦੇ ਵਿੱਚ ਪਹੁੰਚੇ ਹਾਂ, ਸੁਖਰਾਜ ਦੇ ਨਾਲ ਗੱਲਬਾਤ ਕਰਾਂਗੇ। ਸੁਖਰਾਜ, Sukhbir Singh Badal ਦੇ ਬਿਆਨ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖੋ ਜੀ, ਪਹਿਲੀ ਗੱਲ ਤਾਂ ਇੱਕ ਪਾਰਟੀ ਦਾ ਬਿਆਨ ਹੈ, ਕਿਸੇ ਉਸ ਨੁਮਾਇੰਦੇ ਦਾ ਬਿਆਨ ਨਹੀਂ ਆ। ਉਹ ਇੱਕ ਪਰਿਵਾਰ ਦੇ ਵਿੱਚ ਖੜ੍ਹ ਕੇ ਉਹਨਾਂ ਨੇ ਆਪਦੀ ਪਾਰਟੀ ਦੇ ਵਿੱਚ ਆਪਦੇ ਰੁੱਸੇ ਹੋਏ ਬੰਦਿਆਂ ਨੂੰ ਮਨਾਉਣ ਦੇ ਲਈ ਉਹ ਗੱਲ ਕਹੀ ਹੈ। ਜੇ ਆਪਾਂ ਗੱਲ ਕਰੀਏ ਕਿ ਸਿੱਖਾਂ ਦੇ ਤਾਂ ਬਹੁਤ ਵੱਡੇ ਉਦੋਂ ਬਾਅਦ 'ਚ ਵੀ ਇਕੱਠ ਹੋਏ ਆ। 14 ਅਕਤੂਬਰ 2015 ਦਾ ਇਕੱਠ ਕੋਟਕਪੂਰਾ, 12, 13, 14, 1 ਜੂਨ 2015 ਨੂੰ ਸਰੂਪ ਚੋਰੀ ਹੋਣੇ, 4 ਮਹੀਨੇ ਸਰੂਪ ਲੱਭਣੇ ਹੀ ਨਾ, ਐਡੀ ਕੁਤਾਹੀ ਰਹਿਣੀ, ਨਲਾਇਕੀ ਰਹਿਣੀ, ਸਰੂਪ ਲੱਭਣ ਤੋਂ ਬਾਅਦ ਉਹਦੀ ਬੇਅਦਬੀ ਉਹਨਾਂ ਲੋਕਾਂ ਨੇ ਕੀਤੀ, ਉਹਨਾਂ ਦੇ ਜਿਨ੍ਹਾਂ ਦੇ ਕੋਲੇ ਸਰੂਪ ਆ, ਉਹ ਤਾਂ ਕੀ ਲੱਭਣੇ ਸੀ, ਉਹਨਾਂ ਦੀ ਬੇਅਦਬੀ ਦੇ ਉੱਤੇ ਵੀ ਨਹੀਂ ਬੋਲੇ। ਬੇਅਦਬੀ ਤੋਂ ਬਾਅਦ ਵੱਡਾ ਇਕੱਠ ਹੋਇਆ ਸਿੱਖ ਸੰਗਤਾਂ, ਜਿੱਥੇ ਗੁਰੂ ਸਾਹਿਬ ਨੇ ਦਰਜਾ ਦਿੱਤਾ ਸੰਗਤ ਨੂੰ 21 ਵਿਸਵੇ ਦਾ, ਜੇ 20 ਵਿਸਵੇ ਗੁਰੂ ਆ ਤੇ 21 ਵਿਸਵੇ ਦਾ ਸੰਗਤ ਨੂੰ ਦਰਜਾ ਦਿੱਤਾ, ਤੇ ਉਸ ਨਾਮ ਜਪਦੀਆਂ ਸੰਗਤਾਂ ਦੇ ਉੱਤੇ ਗੋਲੀਆਂ ਚੱਲੀਆਂ, ਇਹਨਾਂ ਦੇ ਰਾਜ ਚੱਲੀਆਂ। 9 ਸਾਲ ਬਾਅਦ ਅੱਜ ਇਹੋ ਜਿਹੀ ਕੀ ਮੁਸੀਬਤ ਆ ਗਈ ਜਿਹੜਾ 9 ਸਾਲ ਬਾਅਦ ਉਹਨਾਂ ਨੂੰ ਇਹ ਗੱਲ ਕਹਿਣੀ ਪਈ ਕਿ ਕੋਰਟ ਕਚਹਿਰੀਆਂ ਤੇ ਜਦੋਂ ਚੱਕਰ ਲੱਗਦੇ ਉਦੋਂ ਇਹ ਗੱਲ ਕਹਿਣੀ ਹੁੰਦੀ ਆ। ਸੋ ਇਸ ਗੱਲ ਕਰਕੇ ਆ ਇਹ ਇੱਕ ਨਿਮਾਣੇ ਸਿੱਖ ਵਜੋਂ ਮੈਂ ਸਮਝਦਾ ਕਿ ਮਾਫੀ ਹੈ ਜਿਹੜੀ ਹੋਣੀ ਚਾਹੀਦੀ ਆ। ਮਾਫੀ ਦਾ ਕਨਸੈਪਟ ਆ, ਸਿੱਖ ਸਿਧਾਂਤਾਂ ਅਨੁਸਾਰ ਮਾਫੀ ਹੋਵੇ ਤਾਂ ਲੋਕ ਮਾਫ ਵੀ ਕਰਦੇ ਆ। ਮੰਨਿਆ ਜਾਵੇ, ਤਨਖਾਹ Akal Takht ਸਾਹਿਬ ਤੋਂ ਲਵਾਈ ਜਾਵੇ, ਫਿਰ ਮਾਫੀ ਮਿਲੂਗੀ। ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਇਕੱਠ ਹੋਏ ਆ, ਉਸ ਤੋਂ ਬਾਅਦ ਦੇ ਵੀ ਹੋਏ ਆ।
ਜਿਵੇਂ ਹੁਣ
2018 ਦਾ ਇਕੱਠ ਹੋਇਆ ਆਪਣਾ ਬਰਗਾੜੀ ਦੀ ਧਰਤੀ ਦੇ ਉੱਤੇ, 6 ਮਹੀਨੇ ਮੋਰਚਾ ਚੱਲਦਾ ਰਿਹਾ। ਇੱਥੇ ਲਗਾਤਾਰ ਪਿਛਲੇ 2 ਸਾਲ ਤੋਂ ਇਕੱਠ ਹੋ ਰਿਹਾ, ਹਜ਼ਾਰਾਂ ਦੇ ਸੰਗਤਾਂ ਦੇ ਇਕੱਠ ਹੋਏ ਆ, ਉੱਥੇ ਨਹੀਂ ਕਦੇ ਬੋੜੇ। ਸੋ ਇਹ ਗੱਲਾਂ ਜਿਹੜੀਆਂ ਨਿੱਕੀਆਂ ਨਹੀਂ ਹੈਗੀਆਂ, ਇਹ ਸਿਰਫ ਇੱਕ ਆਪਣੇ ਆਪ ਨੂੰ ਸਟੈਬਲਿਸ਼ ਕਰਨ ਵਾਸਤੇ, ਇੱਕ ਪਾਰਟੀ ਨੂੰ ਸਟੈਬਲਿਸ਼ ਕਰਨ ਵਾਸਤੇ ਕੀਤੀਆਂ ਗਈਆਂ।
ਪਰ ਜਿਵੇਂ ਹੁਣ ਵਿਰੋਧੀ ਧਿਰਾਂ ਵੀ ਕਾਫੀ ਜਿਹੜੇ ਸਵਾਲ ਖੜ੍ਹੇ ਕਰ ਰਹੀਆਂ ਸੀਗੇ, ਉਹਨਾਂ ਨੂੰ ਮੁਆਫੀ ਮੰਗਣੀ ਚਾਹੀਦੀ ਹੈ, ਆਮ ਲੋਕ ਕਹਿ ਰਹੇ ਸੀ, ਤੁਹਾਡੇ ਵੱਲੋਂ ਵੀ ਇਹ ਸ਼ਬਦ ਬੋਲੇ ਜਾਂਦੇ ਸੀ ਮੁਆਫੀ ਮੰਗਣੀ ਚਾਹੀਦੀ ਹੈ, ਤੇ ਸ਼੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੀ ਉਹਨਾਂ ਨੇ ਜਾ ਕੇ ਮੁਆਫੀ ਮੰਗੀ ਹੈ, ਤੇ ਇਸ ਨੂੰ ਮੰਨਿਆ ਕਿਉਂ ਨਹੀਂ ਜਾ ਰਿਹਾ ਫਿਰ?
ਬਾਈ ਜੀ, Akal Takht ਸਾਹਿਬ ਦੇ ਸਨਮੁਖ ਹੋ ਕੇ, ਚਲੋ ਆਪਾਂ ਬਾਹਲੀ ਪੁਰਾਣੀ ਗੱਲ ਛੱਡੋ, ਇਹਨਾਂ ਦੇ ਹੀ ਪਾਰਟੀ ਦੇ ਮੈਨੂੰ ਲੱਗਦਾ ਸੁੱਚਾ ਸਿੰਘ ਲੰਗਾਹ, ਜਿਨ੍ਹਾਂ ਨੂੰ ਸਜ਼ਾ ਲਾਈ ਸੀ Akal Takht ਸਾਹਿਬ ਤੇ, ਇਹਨਾਂ ਨੇ ਉਹਨਾਂ ਨੂੰ ਪਾਰਟੀ ਚੋਂ ਕੱਢਿਆ ਹੋਇਆ ਨਾ। ਕੋਈ ਪਾਰਟੀ ਪ੍ਰਧਾਨ ਤਾਂ ਨਹੀਂ ਨਾ ਹੈਗੇ ਉਹ, ਕੋਈ ਪਾਰਟੀ ਵਰਕਰ ਤਾਂ ਨਹੀਂ ਨਾ ਹੈਗੇ, ਪਾਰਟੀ ਚੋਂ ਕੱਢਿਆ ਕਿਉਂਕਿ ਉਹਨਾਂ ਨੇ ਬੱਜਰ ਕੁਰਹਿਤ ਕੀਤੀ ਹੈ। ਤਾਂ ਉਸ ਕੁਰਹਿਤ ਦੀ ਮਾਫੀ ਦੇਣ ਤੋਂ ਪਹਿਲਾਂ ਉਹਨਾਂ ਨੇ ਪਾਰਟੀ ਚੋਂ ਕੱਢਿਆ, ਪਾਰਟੀ ਚੋਂ ਕੱਢ ਕੇ Akal Takht ਸਾਹਿਬ ਦੇ ਸਨਮੁਖ ਪੇਸ਼ ਕੀਤਾ, ਉੱਥੇ ਖੜੇ ਇੱਕ ਨਿਮਾਣੇ ਸਿੱਖ ਵਜੋਂ ਖੜੇ, ਤੇ ਅੱਜ ਤੱਕ ਉਹ ਇਹਨਾਂ ਦੀ ਪਾਰਟੀ ਚੋਂ ਬਾਹਰ ਨੇ। ਕਿਉਂ ਨੇ? ਕਿਉਂਕਿ ਉਹਨਾਂ ਨੇ ਗਲਤੀ ਕੀਤੀ ਆ, ਤੇ ਫਿਰ ਇਹਨਾਂ ਨੇ ਵੀ ਕੀਤੀ ਆ ਨਾ। ਇਹ Akal Takht ਸਾਹਿਬ ਦੇ ਅੱਗੇ ਖੜ ਕੇ ਥੋੜੀ ਗੱਲ ਹੋਈ ਆ, ਗੁਰੂ ਸਾਹਿਬ ਦੇ ਸਨਮੁਖ ਖੜ ਕੇ ਤਾਂ ਪਹਿਲਾਂ ਵੀ ਝੂਠ ਬੋਲੇ ਜਾ ਰਹੇ, ਹੁਣ ਬੋਲ ਦੇਣਗੇ, ਕਿੱਡੀ ਗੱਲ ਆ। ਪਰ ਗੱਲ ਇਹ ਆ ਵੀ ਜਿਹੜੇ ਜਿਹੜੇ ਬੰਦੇ ਆਪਣੇ ਆਪ ਨੂੰ, ਆਪਦੀ ਪਾਰਟੀ ਨੂੰ ਸਟਰੋਂਗ ਕਰਨ ਲਈ ਕਰ ਰਹੇ, ਉਹਨਾਂ ਵਾਸਤੇ ਠੀਕ ਹੋ ਸਕਦਾ, ਪਰ ਆਮ ਲੋਕਾਂ ਦੀ ਜਾਂ ਸਿੱਖਾਂ ਦੀ ਇਸ ਗੱਲ ਨਾਲ ਪੂਰਤੀ ਨਹੀਂ ਹੁੰਦੀ। ਕੱਲਾ ਇੰਨਾ ਕਹਿ ਦੇਣਾ ਕਿ ਬੇਅਦਬੀਆਂ ਹੋ ਗਈਆਂ, ਉਹਦੇ ਤੇ ਅਸੀਂ ਹੱਲ ਨਹੀਂ ਕੀਤਾ, ਅੱਗੇ ਕਰਾਂਗੇ, ਮਤਲਬ ਰਾਜਨੀਤੀ ਤਾਂ ਹੈਗੀ ਆ ਨਾ, ਉਹਦੇ 'ਚ ਸਾਨੂੰ ਮਾਫ ਕਰ ਦਿਓ, ਅਗਲੀ ਵਾਰ ਸਰਕਾਰ ਬਣਾਓ, ਅਸੀਂ ਉਹਨਾਂ ਨੂੰ ਫੜਾਂਗੇ ਤੇ ਜਿਹੜੇ ਰਾਜਨੀਤੀ ਕਰ ਰਹੇ ਉਹਨਾਂ ਨੂੰ ਵੀ ਫੜਾਂਗੇ। ਸੋ ਇਹ ਰਾਜਨੀਤੀ ਤਾਂ ਹੈਗੀ ਆ ਨਾ।
ਕਿ ਇਹ ਕਿਹਾ ਕੱਲੀ ਸਰਸੇ ਵਾਲੇ ਤੇ।
ਨਹੀਂ, ਉਹਨਾਂ ਸ਼ਬਦਾਂ ਨਾਲ ਤੁਸੀਂ ਸਹਿਮਤ ਨਹੀਂ, ਜਿਵੇਂ ਉਹਨਾਂ ਨੇ ਕਿਹਾ ਕਿ ਸਾਡਾ ਰਾਜ ਸੀਗਾ, ਸਾਨੂੰ ਤਾਂ ਮੌਕਾ ਨਹੀਂ ਦਿੱਤਾ, ਸਾਡੇ ਤੇ ਇੰਨਾ ਕੁ ਪ੍ਰੈਸ਼ਰ ਪੈ ਗਿਆ ਕਿ ਸਾਨੂੰ ਜਿਹੜੀ ਜਾਂਚ ਹੈ ਸਾਡੇ ਤੋਂ ਛੁਡਾ ਕੇ ਸੀਬੀਆਈ ਨੂੰ ਦਵਾਤੀ।
ਸੀਬੀਆਈ ਕਿਹਦੇ ਅੰਡਰ ਆ ਬਾਈ? ਕੇਂਦਰ ਸਰਕਾਰ ਦੇ ਅੰਡਰ ਆ, ਤੇ ਅਕਾਲੀ ਭਾਜਪਾ ਦੀ ਸਰਕਾਰ ਹੈ, ਕੇਂਦਰ ਦੀ ਸਰਕਾਰ ਹੈ। ਇਹ ਤਾਂ ਲੋਕਾਂ ਨੂੰ ਗੁੰਮਰਾਹ ਕੀਤਾ ਜਾ ਰਿਹਾ, ਉਹਨਾਂ ਨੂੰ ਜਿਹੜੇ ਜਿਹੜੇ ਚੀਜ਼ਾਂ ਸੋਚਦੇ ਨਹੀਂ, ਜਿਨ੍ਹਾਂ ਤੱਕ ਗੱਲ ਨਹੀਂ ਜਾਂਦੀ। ਪੰਜਾਬ ਦੇ ਵਿੱਚ ਅਕਾਲੀ ਭਾਜਪਾ ਸਰਕਾਰ ਦੇ ਵਿੱਚ ਗੋਲੀ ਚੱਲੀ ਆ, ਪੰਜਾਬ ਦੇ ਵਿੱਚ ਅਕਾਲੀ ਭਾਜਪਾ ਦੇ ਰਾਜ 'ਚ ਬੇਅਦਬੀ ਹੋਈ ਆ, ਤੇ ਬੇਅਦਬੀ ਦਾ ਕੇਸ ਸੀਬੀਆਈ ਨੇ ਕਲੀਨ ਚਿੱਟ ਦਿੱਤੀ ਆ। ਸੀਬੀਆਈ ਕਿਹਦੀ ਆ? ਕੇਂਦਰ ਸਰਕਾਰ ਦੀ। ਤੇ ਬਈ ਇਹ ਲੋਕਾਂ ਦੇ ਲਈ ਢੋਂਗ ਇਦਾਂ ਦੇ ਰਚਾਏ ਜਾ ਰਹੇ ਆ। ਸੋ ਇਹ ਗੱਲਾਂ ਜਿਹੜੀਆਂ ਇੰਨੇ ਨਾਲ ਪੂਰਤੀ ਨਹੀਂ ਹੁੰਦੀ। ਮੈਂ ਪਹਿਲਾਂ ਵੀ ਕਹਿ ਚੁੱਕਿਆ ਕਿ ਬੇਅਦਬੀ ਮਾਫੀ ਕਿਹਦੀ? ਗੁਰੂ ਸਾਹਿਬ ਦੇ ਸਰੂਪ ਚੋਰੀ ਹੋਣ ਦੀ, ਕਿ ਮਾਫੀ ਸਿੱਖਾਂ ਨੂੰ ਕੁੱਟਣ ਦੀ, ਕਿ ਮਾਫੀ ਧਰਨਾ ਦੇ ਰਹੇ ਲੋਕਾਂ ਦੇ ਉੱਤੇ ਗੋਲੀਆਂ ਚਲਾਉਣ ਦੀ, ਕਿ ਮਾਫੀ ਚੌੜ ਸੰਧਵਾਂ ਨੂੰ ਗੋਲੀਆਂ ਮਾਰਨ ਦੀ? ਕਾਹਦੀ ਕਾਹਦੀ ਗੱਲ ਕਰੋਗੇ? ਸਵਾਲ ਵੀ ਦੱਸੋ ਨਾ, ਸਾਤੋਂ ਗਲਤੀਆਂ ਕੀ ਹੋਈਆਂ? ਗਲਤੀਆਂ ਤੁਹਾਨੂੰ ਰੀਅਲਾਈਜ਼ ਨਹੀਂ ਹੋਈਆਂ, ਤੁਸੀਂ ਆਪਣੇ ਆਪ ਨੂੰ ਸਟੈਬਲਿਸ਼ ਕਰਨ ਵਾਸਤੇ ਇੱਕ ਮਾਫੀ ਦੀ ਗੱਲ ਕਰਤੀ ਇਕੱਲੀ। ਮੈਂ ਫਿਰ ਕਹਿ ਰਿਹਾ, ਅਸੀਂ ਸਿੱਖ ਪੰਥ ਦੇ ਵਿੱਚ ਜਾਂ ਸਿੱਖਾਂ ਦੇ ਵਿੱਚ ਹਿਰਦੇ ਹੈਗੇ ਆ ਮਾਫ ਕਰਨ ਦੇ, ਰੱਖਦੇ ਵੀ ਆ। ਸਾਡੇ ਸਮੇਂ-ਸਮੇਂ ਤੇ ਸਰਕਾਰਾਂ ਨੇ, ਸਾਡੇ ਸਿੱਖ ਰਾਜ ਦੇ ਵਿੱਚ ਮਿਸਲਾਂ ਨੇ ਜਦੋਂ ਕੋਈ ਮਤਲਬ ਦਾਇਰਾ ਫਤਿਹ ਕੀਤਾ, ਜੰਗ ਲੜੀ ਆ, ਤਾਂ ਉਹਨਾਂ ਨੇ ਆਪਣੇ ਇਕੱਠੇ ਹੋ ਕੇ ਲੜੀ ਆ। ਸਿਧਾਂਤਾਂ ਦੇ ਉੱਤੇ ਸਾਡੇ ਫੈਸਲੇ ਹੋ ਸਕਦੇ ਆ, ਪਰ ਸਿਧਾਂਤਾਂ ਦੇ ਨਾਲ ਸਮਝੌਤੇ ਕਰਕੇ ਮਾਫੀ ਨਹੀਂ ਹੋ ਸਕਦੀ।
ਜੇਕਰ Sukhbir Badal ਚਾਹਵੇ ਕਿ ਮੈਂ ਪੀੜਤ ਪਰਿਵਾਰਾਂ ਦੇ ਨਾਲ ਗੱਲਬਾਤ ਕਰਾਂ, ਤਾਂ ਤੁਸੀਂ ਤਿਆਰ ਹੋ ਗੱਲਬਾਤ ਕਰਨ ਦੇ ਨਾਲ ਉਹਨਾਂ ਦੇ ਨਾਲ?
ਸਵਾਲ ਆ, ਜਵਾਬ ਦੇ ਸਕਦੇ ਆ। ਅਸੀਂ ਸਵਾਲ ਤਾਂ ਹੁਣ ਵੀ ਕਰਦੇ ਆ, ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਖੜ੍ਹ ਕੇ ਅਸੀਂ ਸਵਾਲ ਜਵਾਬ ਕਰ ਸਕਦੇ ਆ, ਸਾਨੂੰ ਤਾਂ ਕੋਈ ਇਤਰਾਜ਼ ਨਹੀਂਗਾ। ਪਰ ਗੱਲ ਇਹ ਆ ਬਾਈ, ਗੱਲਬਾਤ ਨਾਲ ਮਸਲਾ ਹੱਲ ਜਿਹੜੇ ਟਾਈਮ 'ਚ ਹੋਣਾ ਸੀ ਉਹ 'ਚ ਤਾਂ ਕੀਤਾ ਨਹੀਂ। ਸੱਪ ਲੰਘਣ ਤੋਂ ਬਾਅਦ ਲੀਹ ਕੁੱਟਣ ਦਾ ਕੀ ਫਾਇਦਾ? ਸਾਡੇ ਲਈ ਤਾਂ ਨੁਕਸਾਨ ਅੱਜ ਵੀ ਹੋਇਆ, ਕੱਲ੍ਹ ਵੀ ਹੋਇਆ, ਹੋ ਵੀ ਰਿਹਾ, ਤੇ ਅੱਗੇ ਅਸੀਂ ਇਸ ਚੀਜ਼ ਦੇ ਲਈ ਲੜ ਵੀ ਰਹੇ ਹਾਂ। ਸੋ ਮੈਂ ਕਹਿੰਦਾ ਵੀ ਜਿੱਥੇ ਸਾਡੇ Akal Takht ਸਾਹਿਬ ਮਹਾਨ ਆ, ਮੈਂ ਫਿਰ ਕਹਿੰਦਾ ਵੀ ਇੱਕ ਬੰਦਾ ਵਿਸ਼ੇਸ਼ ਨਹੀਂ ਹੁੰਦਾ, ਵਿਅਕਤੀ ਵਿਸ਼ੇਸ਼ ਨਹੀਂ ਹੁੰਦਾ, ਸਾਡੇ ਗੁਰੂ ਵਿਸ਼ੇਸ਼ ਨੇ। ਅਸੀਂ ਗੁਰੂ ਦੇ ਸਾਹਿਬ ਸਨਮੁਖ ਹੋ ਕੇ ਮਤਲਬ ਗੱਲ ਕਰਦੇ ਹਾਂ। ਜੇ ਉਹ ਕਹਿ ਦੇਣਗੇ ਵੀ ਸਾਤੋਂ ਗਲਤੀ ਹੋ ਗਈ, ਤੇਰੇ ਬਾਪ ਦੇ ਗੋਲੀਆਂ ਵੱਜ ਗਈਆਂ, ਤਾਂ ਮੈਂ ਗੁਰੂ ਤੋਂ ਵੱਡਾ ਥੋੜ੍ਹੀ ਹੋ ਜਾਊਂਗਾ ਬਾਈ। ਜਦੋਂ ਬਖਸ਼ਣਹਾਰ ਦੇ ਸਾਹਮਣੇ ਗੱਲ ਕਰਾਂਗੇ ਜਾਂ ਸਜ਼ਾ ਦੇਣ ਵਾਲੇ ਦੇ ਸਾਹਮਣੇ ਗੱਲ ਕਰਾਂਗੇ, ਤਾਂ ਫਿਰ ਸੁਖਰਾਜ ਦੀ ਕੋਈ ਹਸਤੀ ਨਹੀਂ ਥੋੜ੍ਹੀ ਆ, ਜਾਂ ਪਰਿਵਾਰਾਂ ਦੀ ਕੋਈ ਹਸਤੀ ਥੋੜ੍ਹੀ।
ਮੁੱਖ ਮੰਤਰੀ ਪੰਜਾਬ ਦੇ ਬਿਆਨ ਨੂੰ ਕਿਵੇਂ ਦੇਖਦੇ ਆ? ਉਹਨਾਂ ਨੇ ਕਿਹਾ ਹੈ ਕਿ ਮੁਆਫੀ ਗਲਤੀ ਦੀ ਮੁਆਫੀ ਨਹੀਂ ਹੁੰਦੀ ਗੀ, ਗੁਨਾਹ ਦੀ ਮੁਆਫੀ ਨਹੀਂ ਹੁੰਦੀ ਗੀ, ਜੇਕਰ ਕੋਈ ਗਲਤੀ ਕਰਦਾ ਉਹਦੀ ਮੁਆਫੀ ਹੋ ਸਕਦੀ ਹੈ।
ਬਿਲਕੁਲ, ਦੇਖੋ ਉਹ ਵੀ ਉਹ ਪੋਲੀਟੀਕਲੀ ਹੈ ਗੱਲਾਂ। ਮੈਂ ਨਹੀਂ ਕਹਿੰਦਾ ਜੀ, ਦੇਖੋ ਕਿਸੇ ਨੇ ਕਾਂਗਰਸ ਨੇ ਬਿਆਨ ਦੇਣਾ, ਅਕਾਲੀਆਂ ਨੇ ਦੇਣਾ, ਆਪ ਵਾਲਿਆਂ ਨੇ ਦੇਣਾ, ਪਰ ਅਸੀਂ ਉਹਨਾਂ ਨੂੰ ਰਿਲੇਟ ਨਹੀਂ ਕਰ ਸਕਦੇ। ਉਹਨਾਂ ਨੇ ਆਪਦੇ ਤਰੀਕੇ ਨਾਲ ਕਹਿਤਾ ਬਈ ਗੁਨਾਹਾਂ ਦੀ ਸਜ਼ਾ ਹੁੰਦੀ ਆ। ਸੋ ਗੱਲ ਇਹ ਆ ਕਿ ਜੇ ਆਪਾਂ ਐਜ ਅ ਸਿੱਖ ਤੇ ਚੱਲਦੇ ਹਾਂ, ਜੇ ਅਸੀਂ Akal Takht ਨੂੰ ਸੁਪਰੀਮ ਮੰਨਦੇ ਹਾਂ, Akal Takht ਸਾਹਿਬ ਨੂੰ ਸੁਪਰੀਮ ਮੰਨ ਕੇ ਉਹਦੇ ਫੈਸਲੇ ਲਾਗੂ ਕਰਦੇ ਹਾਂ, ਤਾਂ ਇਹ ਫਿਰ ਰਾਜਨੀਤੀ ਵਾਲੀਆਂ ਗੱਲਾਂ ਤੇ ਮੈਂ ਤੇ ਕੋਈ ਪ੍ਰਤੀਕਰਮ ਨਹੀਂ ਦੇਵਾਂਗਾ।
ਯਾਨੀ ਕਿ ਲੋਕਾਂ ਦੇ ਸਾਹਮਣੇ ਆ ਕੇ ਮਾਫੀ ਮੰਗਣ ਫਿਰ?
ਬਿਲਕੁਲ ਜੀ, ਮੈਂ Akal Takht ਇਕੱਠ ਰੱਖਣਾ, Akal Takht ਸਾਹਿਬ ਤੇ ਲੋਕਾਂ ਦਾ ਇਕੱਠ ਰੱਖਣਾ, ਨਿਮਾਣੇ ਸਿੱਖ ਵਜੋਂ ਖੜਨ, ਗੱਲ ਕਰਨ।
ਜਾਂ ਅਕਾਲ ਸਾਹਿਬ। ਸੁਖਰਾਜ, ਇੱਕ ਤੁਸੀਂ ਕੱਲ੍ਹ ਦਾ ਪ੍ਰੋਗਰਾਮ ਵੀ ਰੱਖਿਆ ਇੱਥੇ ਆਪਦੇ ਮੋਰਚੇ ਤੇ।
ਕੱਲ੍ਹ 16 21 23 ਉਹ ਦਿਨ ਆ ਕਿ 2 ਸਾਲ ਹੋ ਚੁੱਕੇ ਆ ਸਾਨੂੰ ਇਸ ਰੋਡ ਤੇ ਬੈਠੇ ਆ, ਉਸੇ ਜਗ੍ਹਾ ਤੇ ਬੈਠੇ ਆ ਜਿੱਥੇ ਗੋਲੀ ਚੱਲੀ ਸੀ, ਜਿੱਥੇ ਉਸ ਸਮੇਂ ਦੀ ਸਰਕਾਰ ਵੱਲੋਂ ਗੋਲੀਆਂ ਮਾਰੀਆਂ ਗਈਆਂ ਸੀਗੀਆਂ। ਤਾਂ 2 ਸਾਲ ਤੱਕ ਕੱਲ੍ਹ ਨੂੰ ਤੁਹਾਡੇ ਸਾਰੇ ਭਰਾਵਾਂ ਦੇ ਨਾਲ ਪ੍ਰੈਸ ਵਾਰਤਾ ਦੇ ਰਾਹੀਂ ਇੱਕ ਉਹ ਗੱਲਾਂ ਸਾਰੀਆਂ ਦੱਸਾਂਗੇ ਜੋ 2015 ਤੋਂ ਲੈ ਕੇ ਅੱਜ ਤੱਕ ਸਰਕਾਰਾਂ ਨੇ ਕੀਤੀਆਂ, ਕਿਹਨੇ ਕਿਹਨੇ ਰਾਜਨੀਤੀ ਕੀਤੀ ਆ, ਕਿਹਨੇ ਕਿੰਨਾ ਸਮਾਂ ਕੀ ਕੀਤਾ। ਤਾਂ ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਹੈ ਜਿਹੜਾ ਕੱਲ੍ਹ ਨੂੰ ਅਸੀਂ ਅਨਾਉਂਸ ਵੀ ਕਰਾਂਗੇ ਬਈ ਕਿਹੜੇ ਦਿਨਾਂ 'ਚ, ਕਿਉਂਕਿ 16 ਤਰੀਕ ਦੇ ਪ੍ਰੋਗਰਾਮ ਵੈਸੇ ਹੀ ਬਹੁਤ ਆ। ਰੋਡੇ ਪਿੰਡ ਦੇ ਵਿੱਚ ਵੀ ਪ੍ਰੋਗਰਾਮ ਆ, ਗੁਰੂਸਰ ਮਹਾਰਾਜ ਵੀ ਸਾਡੇ ਜਿਹੜੇ ਸਾਡੇ ਨਾਲ ਜਿਹੜੀਆਂ ਜਥੇਬੰਦੀਆਂ ਚੱਲਦੀਆਂ ਵੱਖ-ਵੱਖ ਪ੍ਰੋਗਰਾਮਾਂ ਦੇ ਵਿੱਚ ਬਿਜ਼ੀ ਆ। ਤੇ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਸ਼ਹੀਦੀ ਹਫ਼ਤਾ ਚੱਲਦਾ ਕਰਕੇ ਸੰਗਤ ਆ ਜਿਹੜੀ ਫਤਿਹਗੜ੍ਹ ਸਾਹਿਬ ਗਈ ਹੋਈ ਆ।
ਬਹੁਤ ਬਹੁਤ ਧੰਨਵਾਦ। ਤਾਂ ਇਹ ਸਨ Sukhraj Singh, ਸ਼ਹੀਦ ਕਿਸ਼ਨ ਭਗਵਾਨ ਸਿੰਘ ਦੇ ਸੁਪੁੱਤਰ ਨੇ, ਤਾਂ ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਕਿਉਂਕਿ Sukhbir Singh Badal ਦਾ ਬਿਆਨ ਆਇਆ ਸੀ, ਮੁਆਫੀ ਮੰਗੀ ਸੀ ਉਹਨਾਂ ਨੇ ਸ੍ਰੀ ਅੰਮ੍ਰਿਤਸਰ ਸਾਹਿਬ ਆਪਣੇ ਜਿਹੜਾ ਉਹਨਾਂ ਦਾ ਸਥਾਪਨਾ ਦਿਵਸ ਤੇ, ਤਾਂ ਉਸ ਨੂੰ ਲੈ ਕੇ ਸਵਾਲ ਖੜ੍ਹੇ ਕੀਤੇ ਸੀ ਇਹਨਾਂ ਨੇ। ਤਾਂ ਇਹਨਾਂ ਦਾ ਇਹੀ ਕਹਿਣਾ ਹੈ ਕਿ ਇਹ ਜਿਹੜੀ ਮੁਆਫੀ ਨੂੰ ਨਹੀਂ ਮੰਨਦੇ, ਜੇਕਰ ਉਹਨਾਂ ਨੇ ਮੁਆਫੀ ਮੰਗਣੀ ਹੈ ਤਾਂ ਸ੍ਰੀ Akal Takht ਸਾਹਿਬ ਦੇ ਸਾਹਮਣੇ ਉਹ ਹੋ ਕੇ ਮੁਆਫੀ ਮੰਗਣ, ਲੋਕਾਂ ਦੇ ਇਕੱਠ ਦੇ ਸਾਹਮਣੇ ਮੁਆਫੀ ਮੰਗਣ। ਨਾਲ ਹੀ ਉਹਨਾਂ ਨੇ ਕਿਹਾ ਕਿ ਕੱਲ੍ਹ ਨੂੰ ਇੱਕ ਉਹਨਾਂ ਵੱਲੋਂ ਪੂਰੇ ਪ੍ਰੋਗਰਾਮ ਹੈ ਜਿਹੜਾ ਇੱਕ ਗੱਲਬਾਤ ਕੀਤੀ ਜਾਵੇ, ਮੀਟਿੰਗ ਕੀਤੀ ਜਾਵੇਗੀ। ਆਉਣ ਵਾਲੇ ਸਮੇਂ ਦੇ ਵਿੱਚ ਕੀ ਪ੍ਰੋਗਰਾਮ ਹੈ, ਹੁਣ ਤੱਕ ਕਿੰਨੇ ਕੁ ਉਹਨਾਂ ਨੂੰ ਇਨਸਾਫ ਮਿਲਿਆ, ਕਿਹੜੀਆਂ ਸਰਕਾਰਾਂ ਨੇ ਇਨਸਾਫ ਦਿੱਤਾ ਜਾਂ ਨਹੀਂ ਦਿੱਤਾ, ਉਹ ਕੱਲ੍ਹ ਨੂੰ ਜਿਹੜਾ ਅਗਲੀ ਰੂਪਰੇਖਾ ਜ਼ਰੂਰ ਤਿਆਰ ਕਰਨਗੇ। ਦੇਖਦੇ ਹਾਂ ਹੁਣ ਕੱਲ੍ਹ ਨੂੰ ਅਗਲੀ ਕੀ ਰੂਪ ਰੇਖਾ ਨਿਕਲ ਕੇ ਸਾਹਮਣੇ ਆਉਂਦੀ ਹੈ। Gurjeet Singh Ramana, D5 channel Punjabi, Behbal Kalan, ਜ਼ਿਲ੍ਹਾ ਫਰੀਦਕੋਟ।
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।